ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਕੇ ਐਲ ਚਾਂਦ ਵੈਲਫੇਅਰ ਟਰੱਸਟ ਯੂਕੇ ਵੱਲੋਂ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਯੋਗ ਅਗਵਾਈ ਹੇਠ ਪ੍ਰੇਮਪੁਰਾ ਦੇ ਇੱਕ ਜ਼ਰੂਰਤਮੰਦ ਵਿਅਕਤੀ ਨੂੰ ਇਲੈਕਟ੍ਰੀਕਲ ਵੀਲਚੇਅਰ ਭੇਟ ਕੀਤੀ ਗਈ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਰਨੈਲ ਨੰਗਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਮਲਕੀਅਤ ਸਿੰਘ ਗਬੋਤਰਾ ਵੀ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਇੱਥੇ ਜਰਨੈਲ ਨੰਗਲ ਨੇ ਸੰਸਥਾ ਵੱਲੋਂ ਕੀਤੇ ਜਾਂਦੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਉੱਥੇ ਹੀ ਉਹਨਾਂ ਕਿਹਾ ਕਿ ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡਾ ਕਾਰਜ ਹੈ, ਜੋ ਕਿ ਇਹ ਸੰਸਥਾ ਬਾਖੂਬੀ ਕਰ ਰਹੀ ਹੈ। ਉਹਨਾਂ ਆਸ ਪ੍ਰਗਟਾਈ ਕਿ ਸੰਸਥਾ ਇਸੇ ਤਰ੍ਹਾਂ ਹੀ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕਰਦੀ ਰਹੇਗੀ। ਇਸ ਦੌਰਾਨ ਰਜਿੰਦਰ ਕੁਮਾਰ ਬੰਟੀ ਅਤੇ ਸੰਸਥਾ ਦੇ ਹੋਰਨਾਂ ਮੈਂਬਰਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਸੰਸਥਾ ਆਉਣ ਵਾਲੇ ਸਮੇਂ ਵਿੱਚ ਵੀ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕਰਦੀ ਰਹੇਗੀ, ਤਾਂ ਜੋ ਜ਼ਰੂਰਤਮੰਦ ਲੋਕਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਇਸ ਦੌਰਾਨ ਸੰਸਥਾ ਦੇ ਸਮੂਹ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਔਰ ਮੈਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜਰਨੈਲ ਨੰਗਲ ਜੀ, ਪ੍ਰਧਾਨ ਇੰਪਰੂਵਮੈਂਟ ਟਰੱਸਟ ਫਗਵਾੜਾ ਪਹੁੰਚੇ ਸਾਡੇ ਵਿੱਚ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਹ ਟਰੱਸਟ ਹੋਂਦ ਵਿੱਚ ਆਇਆ ਸੀ ਤਾਂ ਇੱਕੋ ਟਾਈਮ ਤੇ ਅੱਸੀ ਵੀਲ ਚੇਅਰ ਤੇ ਟਰਾਈਸਾਈਕਲਸ ਦਿੱਤੇ ਸੀਗੇ। ਉਸ ਤੋਂ ਬਾਅਦ ਇਹ ਲਗਾਤਾਰ ਲੜੀ ਚੱਲਦੀ ਰਹੀ। ਇਸ ਦੇ ਬਹੁਤ ਵੱਡੇ ਸਬੂਤ ਸਾਡੇ ਵੱਡੇ ਭਾਜੀ ਮਲਕੀਤ ਸਿੰਘ ਰੋਤਰਾ ਜੀ ਖੜੇ ਹਨ, ਜਿਨ੍ਹਾਂ ਨੇ ਇਸ ਟਰੱਸਟ ਦੇ ਵਿੱਚ ਬਹੁਤ ਹੀ ਯੋਗਦਾਨ ਪਾਇਆ, ਆਪਣਾ ਬਹੁਤ ਸਮਾਂ ਦਿੰਦੇ ਆ। ਤੇ ਇਹ ਲੜਕਾ ਜਿਹੜਾ ਮਹੱਲਾ ਪ੍ਰੇਮਪੁਰ ਗਲੀ ਨੰਬਰ ਗਿਆਰਾਂ ਦੇ ਵਿੱਚ ਮਿੱਠੂ ਆ, ਇਹ ਜਮਾਂਦਰੂ ਵਿਚਾਰਾ ਇੱਦਾਂ ਡਿਸੇਬਲ ਹੈ, ਚੱਲ ਨਹੀਂ ਸਕਦਾ ਜੀ। ਤੋਂ ਸਾਡੇ ਗਰੁੱਪ ਦੇ ਜਿਹੜੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਜੀ, ਉਹਨਾਂ ਨੇ ਦੱਸਿਆ ਕਿ ਇੱਦਾਂ ਕਰਕੇ ਇੱਕ ਮੁੰਡਾ ਹੈਗਾ, ਉਹਨੂੰ ਆਪਾਂ ਮਤਲਬ ਇੱਕ ਇਲੈਕਟ੍ਰਿਕ ਵੀਲ ਚੇਅਰ ਦੇਣੀ ਆ। ਤਾਂ ਚਲੋ ਉਹਦਾ ਗਰੁੱਪ ਨੇ, ਸਾਡੇ ਟਰੱਸਟ ਨੇ ਬਹੁਤ ਪਹਿਲਾਂ ਵੀ ਦਿੱਤੀਆਂ, ਅਸੀਂ ਪਹਿਲਾਂ ਵੀ ਇਲੈਕਟ੍ਰਿਕ ਵੀਲ ਚੇਅਰ ਪ੍ਰੋਵਾਈਡ ਕਰਾ ਚੁੱਕੇ ਹਾਂ, ਠੀਕ ਨਹੀਂ ਜੀ, ਜ਼ਰੂਰਤਮੰਦ ਮੈਂਬਰਾਂ ਨੂੰ। ਤੋ ਅਸੀਂ ਦੁਬਾਰਾ ਫਿਰ ਤੁਹਾਡਾ ਔਰ ਆਪਣੇ ਟਰੱਸਟ ਦੇ ਜਿਹੜੇ ਸਾਡੇ ਮੁਖੀ ਆ ਸ਼੍ਰੀ ਕੇ ਐਲ ਚਾਂਦ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਵਿਦੇਸ਼ਾਂ ਦੀ ਧਰਤੀ ਤੋਂ ਬੈਠੇ ਇੱਥੇ ਹਾਰਾ ਨਾਰਾ ਮਾਰਦੇ ਹਨ ਆਪਣੇ ਭੈਣਾਂ ਭਰਾਵਾਂ ਲਈ।
ਮਨੁੱਖਤਾ ਦੀ ਸੇਵਾ ਦਾ ਜਿਹੜਾ ਕਾਰਜ ਹੈ, ਇਹਦੇ ਵਿੱਚ ਮੈਨੂੰ ਵੀ ਤੁਸੀਂ ਸ਼ਾਮਲ ਹੋਣ ਦਾ ਜਿਹੜਾ ਮੌਕਾ ਦਿੱਤਾ ਹੈ, ਇਹਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ। ਔਰ ਕੇ ਐਲ ਚਾਂਦ ਵੈਲਫੇਅਰ ਸੁਸਾਇਟੀ, ਜਿਨ੍ਹਾਂ ਨੇ ਇਹ ਉਪਰਾਲਾ ਜਦੋਂ ਸ਼ੁਰੂ ਕੀਤਾ ਸੀ, ਮੈਨੂੰ ਯਾਦ ਹੈ ਜਦੋਂ ਪਹਿਲਾਂ ਜਿਹੜਾ ਤੁਹਾਡਾ ਫੰਕਸ਼ਨ ਬੜਾ ਵੱਡਾ ਹੋਇਆ ਸੀ, ਮੈਂ ਨਿਊਜ਼ ਹੀ ਦੇਖੀ, ਉਦੋਂ ਅਸੀਂ ਕਹਿੰਦੇ ਸੀ ਵੀ ਯਾਰ ਬਹੁਤ ਅੱਛਾ ਉਪਰਾਲਾ ਜਿਹੜਾ ਹੈਗਾ ਕਿ ਔਰ ਨਿਰੰਤਰ ਜਾਰੀ ਹੈ ਤੁਹਾਡੀਆਂ ਐਕਟੀਵਿਟੀਜ਼। ਔਰ ਇਹ ਇਹ ਆਮ ਕਿਸੇ ਬੰਦੇ ਮੇਰੇ ਵਰਗੇ ਦੇ ਤਾਂ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਇਹ ਤਾਂ ਬਹੁਤ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਅਸੀਂ ਤਾਂ ਤੁਹਾਡੇ ਕੋਲੋਂ ਸਿੱਖਣ ਵਾਲੇ ਹੀ ਹਾਂ ਜੀ। ਇਹ ਵਾਕਿਆ ਹੀ ਇਹ ਪਰਮਾਤਮਾ ਨੇ ਕਿਤੇ ਕੋਈ ਮਨੁੱਖ ਦੇ ਵਿੱਚ ਕਮੀ ਰਹਿ ਗਈ ਜਾਂ ਕਿਤੇ ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਸਰੀਰਕ ਤੌਰ 'ਤੇ ਇਸ ਤਰੀਕੇ ਨਾਲ ਬਾਕੀਆਂ ਦੇ ਬਰਾਬਰ ਨਹੀਂ ਹੈਗਾ, ਅਤੇ ਉਹਨੂੰ ਆਪਾਂ ਜੇ ਉਹਨਾਂ ਬਰਾਬਰ ਨਹੀਂ ਕਰ ਸਕਦੇ ਤਾਂ ਉਹਨੂੰ ਨਾਲ ਚੱਲਣ ਫਿਰਨ ਜੋਗਾ ਅਤੇ ਕਿਤੇ ਆਉਣ ਜਾਣ ਜੋਗਾ ਆਪਾਂ ਕਰ ਰਹੇ ਹਾਂ, ਅਤੇ ਇਹ ਬਹੁਤ ਵੱਡੀ ਗੱਲ ਹੈ। ਔਰ ਮੈਂ ਇਹ ਆਸ ਉਮੀਦ ਕਰਦਾ ਕਿ ਕੇ ਐਲ ਚਾਂਦ ਵੈਲਫੇਅਰ ਸੁਸਾਇਟੀ, ਜਿਹੜੇ ਸਾਡੇ ਕੇ ਐਲ ਚਾਂਦ ਸਾਹਿਬ ਯੂਕੇ ਤੋਂ ਜਿਹੜਾ ਇਸ ਅ, ਸਭਾ ਨੂੰ, ਇਸ ਸੁਸਾਇਟੀ ਨੂੰ ਚਲਾ ਰਹੇ ਆ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਉਹ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਵਧੀਆ ਉਪਰਾਲੇ ਕਰਕੇ ਲੋਕਾਂ ਲਈ ਇੱਕ ਮਿਸਾਲ ਬਣੂਗੀ। ਔਰ ਮੈਂ ਆਪਣੇ ਵੱਲੋਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਜਿੱਦਾਂ ਦੇ ਤੁਹਾਡੇ ਮਨੁੱਖਤਾ ਦੀ ਸੇਵਾ ਦੇ ਕੰਮ ਹੈਗੇ ਆ, ਉਹਦੇ ਵਿੱਚ ਅਸੀਂ ਜਿੱਥੇ ਵੀ ਜਿੰਨਾ ਵੀ ਹੋ ਸਕੇ ਤੁਹਾਡੇ ਨਾਲ ਜਿਹੜਾ ਆ ਆਪਣਾ ਯੋਗਦਾਨ ਪਾਵਾਂਗੇ। ਔਰ ਅੱਜ ਦਾ ਜਿਹੜਾ ਤੁਸੀਂ ਉਪਰਾਲਾ ਇਸ ਅ, ਨੌਜਵਾਨ ਨੂੰ, ਮਿੱਠੂ ਜੀ ਨੂੰ, ਜਿਨ੍ਹਾਂ ਨੇ ਅ, ਬਹੁਤ ਕਸ਼ਟਾਂ ਦੇ ਵਿੱਚ ਹੈਗੇ ਆ, ਔਰ ਤੁਸੀਂ ਇਹਨਾਂ ਨੂੰ ਜਿਹੜਾ ਇਹ ਵੀਲ ਚੇਅਰ ਪ੍ਰੋਵਾਈਡ ਕਰਵਾਈ ਹੈ, ਇਹਦੇ ਨਾਲ ਇਹਨੂੰ ਕਾਫੀ ਹੌਸਲਾ ਮਿਲਿਆ।
Chand welfare trust registered U K team ਵੱਲੋਂ ਫਗਵਾੜਾ ਦੇ ਮਹੱਲਾ ਪ੍ਰੇਮਪੁਰਾ ਦੀ ਗਲੀ ਨੰਬਰ ਗਿਆਰਾਂ ਦੇ ਵਿੱਚ ਮਿੱਠੂ ਜੀ ਦੇ ਘਰ ਟੀਮ ਪਹੁੰਚੀ ਆ। ਇਹਦੇ ਵਿੱਚ ਜਿੰਨੀਆਂ ਵੀ ਮੇਰੀਆਂ ਸਤਿਕਾਰਯੋਗ ਸ਼ਖਸੀਅਤਾਂ, ਥੋੜ੍ਹਾ ਜਿਹਾ ਟੈਲੀਫੋਨ ਕਰਕੇ ਇੰਨੀ ਗਰਮੀ ਟਾਈਮ ਤੇ ਉਹਨਾਂ ਨੂੰ ਬੁਲਾਇਆ, ਉਸੇ ਵੇਲੇ ਪਹੁੰਚ ਗਏ ਆ। ਮੈਂ ਆਪਣੇ ਦਿਲੋਂ ਬਹੁਤ ਧੰਨਵਾਦ ਕਰਦਾ ਸਾਡੇ ਸ਼ਹਿਰ ਦੇ ਸਤਿਕਾਰਯੋਗ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਮੇਰੇ ਵੱਡੇ ਵੀਰ ਜੀ ਜਰਨੈਲ ਨੰਗਲ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਡੇ ਅਹ, ਆਪਣੇ ਬਲੱਡ ਬੈਂਕ ਫਗਵਾੜਾ ਦੇ ਪ੍ਰਧਾਨ ਸਾਹਿਬ ਮਲਕੀਤ ਸਿੰਘ ਰਬੋਤਰਾ ਜੀ, ਸਾਡੇ ਸੀਨੀਅਰ ਮੈਂਬਰ ਸ਼ਿੰਗਾਰਾ ਰਾਮ ਜੀ, ਅਕਾਲਗੜ੍ਹ ਤੋਂ ਜਸਵਿੰਦਰ ਸਿੰਘ ਠੇਕੇਦਾਰ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਵੀ ਟਾਈਮ ਮਿਲਦਾ ਹੈਗਾ ਆ, ਆਪਣਾ ਤਨ ਮਨ ਧਨ ਨਾਲ ਜੋ ਵੀ ਸਰਦਾ ਹੈਗਾ, ਜ਼ਰੂਰ ਸੇਵਾ ਕਾਰਜਾਂ 'ਚ ਹਿੱਸਾ ਪਾਉਣਾ ਚਾਹੀਦਾ ਆ।